ਤਰਵਤ ਗੁਰੂ ਕੀਆਂ ਸੰਗਤਾਂ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਰਾਜ ਮੇਰਾ ਕਰਨ ਅੱਜ 18 ਪੋ ਦਾ ਦਿਨ ਹੈ ਸੋ ਖਾਲਸੇ ਪੰਥ ਦਾ ਇਹ ਜਿਹੜਾ ਪੋ ਦਾ ਮਹੀਨਾ ਹੈ ਸ਼ਹੀਦੀਆਂ ਦਾ ਮਹੀਨਾ ਚੱਲ ਰਿਹਾ ਗੁਰਬਾਣੀ ਦੇ ਮੁਤਾਬਕ ਇਹ ਦਸਵਾਂ ਮਹੀਨਾ ਹੈ ਸੋ ਖਾਲਸੇ ਪੰਥ ਦਾ ਜੋ ਨਵਾਂ ਸਾਲ ਹੈ ਉਹ ਇੱਕ ਚੇਤ ਤੋਂ ਆਰੰਭ ਹੁੰਦਾ ਹੈ ਤੇ ਇਸ ਵੀ ਸਨ ਜਿਹੜਾ ਹੈ ਇਹ ਅੱਜ 2026 ਚੜ੍ਹਿਆ ਹੈ ਤੁਮਾਰੇ ਸਾਹਿਬ ਜੀ ਮੇਰ ਕਰਨ ਜੋ ਸਤਿਗੁਰੂ ਜੀ ਦਾ ਉਪਦੇਸ਼ ਹੈ ਧਰਮ ਦੀ ਕਿਰਤ ਕਰੋ ਵੰਡ ਕੇ ਛਕੋ ਨਾਮ ਜਪੋ ਗੁਰਬਾਣੀ ਪੜ੍ਹੀਏ ਇਤਿਹਾਸ ਪੜ੍ਹੀਏ ਔਰ ਆਪਣੇ ਸਿਧਾਂਤ ਦੇ ਨਾਲ ਜੁੜੀਏ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਮਰਤ ਬਾਣੀ ਦੇ ਅਨੁਸਾਰ ਸੋ ਇੱਕ ਚੇਤ ਤੋਂ ਜਿਹੜਾ ਖਾਲਸਾ ਪੰਥ ਦਾ ਨਵਾਂ ਸਾਲ ਉਹ ਆਰੰਭ ਹੁੰਦਾ ਹੈ ਇਹ ਨੂੰ ਆਪਾਂ ਕਾਰੋਬਾਰੀ ਨਵਾਂ ਸਾਲ ਕਹਿ ਸਕਦੇ ਆ ਕਿਉਂਕਿ ਇਹ ਅੰਗਰੇਜ਼ੀ ਸਾਲ ਜਿਹੜਾ ਅੱਜ ਚੜ੍ਹਿਆ ਹੈ ਸੋ ਸਭ ਪਾਸੇ ਸੋ ਇਹ ਅੰਗਰੇਜ਼ੀ ਤਰੀਕਾ ਵਰਤੀਆਂ ਜਾਂਦੀਆਂ ਜਨਮ ਤਰੀਕ ਹਰ ਇੱਕ ਪਾਸੇ ਕਿਉਂਕਿ ਜਿਹਦਾ ਰਾਜ ਹੋਵੇ ਉਹਦਾ ਸਿੱਕਾ ਚੱਲਦਾ ਅੰਗਰੇਜ਼ ਨੇ ਸਾਰੀ ਦੁਨੀਆ ਤੇ ਰਾਜ ਕੀਤਾ ਇਸ ਕਰਕੇ ਇਹ ਅੰਗਰੇਜ਼ੀ ਸਾਲ ਜਿਹੜਾ ਸਭ ਪਾਸੇ ਚੱਲਦਾ ਇਹ ਕਾਰੋਬਾਰੀ ਸਾਲ ਹੈ ਤੇ ਖਾਲਸਾ ਪੰਥ ਦਾ ਜਿਹੜਾ ਨਵਾਂ ਸਾਲ ਹੈ ਵਿਕਰਮੀ ਸੰਮਤ अथवा ਨਾਨਕਸ਼ਾਹੀ ਸੰਮਤ ਉਹ ਇੱਕ ਚੇਤ ਤੋਂ ਆਰੰਭ ਹੁੰਦਾ ਹੈ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜੋ ਕੈਲੰਡਰ ਜਿਹੜੇ ਸਰਵੋਣੀ ਕਮੇਟੀ ਵੱਲੋਂ ਉਹਦੇ ਤੇ ਇੱਕ ਚੇਤ ਤੋਂ ਹੀ ਨਵਾਂ ਸਾਲ ਮਨਾਇਆ ਜਾਂਦਾ ਮਹਾਰਾਜ ਸਾਹਿਬ ਜੀ ਮੇਰਾ ਕਰਨ ਸੋ ਸਾਰਿਆਂ ਦੇ ਵਿੱਚ ਪ੍ਰੇਮ ਪਿਆਰ ਬਣੇ ਔਰ ਗਰੀਬ ਨਿਵਾਜ ਸੱਚੇ ਪਾਤਸ਼ਾਹ ਰਹਿਮਤਾ ਕਰਨ ਕਿਉਂਕਿ ਗੁਰੂ ਘਰ ਦਾ ਸਿਧਾਂਤ ਆਏ ਹੈ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਨੂੰ ਨਵੇਂ ਸਾਲ ਦੀ ਬਹੁਤ ਬਹੁਤ ਮੁਬਾਰਕਾ ਜੀ ਪਰਮਾਤਮਾ ਸਭ ਤੇ ਮਿਹਰ ਭਰਿਆ ਹੱਥ ਰੱਖੇ ਜੀ ਸੁੱਖ ਸ਼ਾਂਤੀ ਹਰੇਕ ਪਰਿਵਾਰ ਦੇ ਵਿੱਚ ਤੰਦਰੁਸਤੀ ਹੋਵੇ ਜੀ ਬਸ ਤਾਂ ਕੋਈ ਪੁੱਛਿਓ ਕੀ ਕਹਿਣਾ ਤੋਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਪਰੇ ਸਾਰੀ ਸੰਗਤ ਨੂੰ ਨਵੇਂ ਸਾਲ ਦੀਆਂ ਬਹੁਤ ਬਹੁ ਮੁਬਾਰਕਾਂ ਜੀ ਕਹਿਣਾ ਇਹੀ ਹੈ ਜੀ ਜਿਹੜਾ ਆਪਣਾ ਨਵਾਂ ਸਾਲ 2026 ਚੜ੍ਹਿਆ ਇਹਦੇ ਵਿੱਚ ਸਾਰੀ ਸੰਗਤ ਸੁਖੀ ਰਹੇ ਸਾਰੇ ਪਰਿਵਾਰ ਵਧੀਆ ਵਸਣ ਤੇ ਖਾਸ ਕਰਕੇ ਸਾਡੇ ਜਿਹੜੇ ਨੇਤਾ ਆ ਉਹ ਥੋੜਾ ਜਿਹਾ ਆਪਣੇ ਆਪ ਦੇ ਵਿੱਚ ਸੁਧਾਰ ਕਰਨ ਸਾਰੇ ਚਲੋ ਆਸੀ ਸਾਨੂੰ ਆ ਨਵੀਂ ਪਾਰਟੀ ਦੇ ਵਿੱਚੋਂ ਬਾਲਾ ਕੁਝ ਵਧੀਆ ਨਹੀਂ ਹੋਇਆ ਆਉਣ ਵਾਲੀਆਂ 27 ਦੇ ਵਿੱਚ ਚਲੋ ਆਪਾਂ ਚੁਣੀਏ ਵਧੀਆ ਸਰਕਾਰ ਲੈ ਕੇ ਆਈਏ ਤੇ ਸਾਡਾ ਜਿਹੜਾ ਆ ਥੋੜਾ ਜਿਹਾ ਭੁੱਖ ਥੋੜਾ ਨਿਆਣਿਆਂ ਦਾ ਬੱਚਿਆਂ ਦਾ ਸਾਰਾ ਕੁਝ ਜਿਹੜਾ ਆ ਉਲਝੂਲ ਹੋਵੇ ਭਾਈ ਗੁਰਜੀ ਕਥਾ ਸਰ ਜੀ ਸਿੰਘ ਚੰਦਨੀ ਨਵੇਂ ਸਾਲ ਦੀ ਅਮਨ ਤੇ 2026 ਦੀ ਲੱਖ ਲੱਖ ਸਾਰੇ ਸਾਧ ਸੰਗਤ ਨੂੰ ਵਧਾਈ ਦਿੰਦਾ ਹਾਂ 2025 ਦੇ ਵਿੱਚ ਜੋ ਘਟੇ ਲੱਗੇ ਘਟਨਾਵਾਂ ਹੋਈਆਂ ਉਹ ਪਰਮਾਤਮਾ 2026 ਦੇ ਵਿੱਚ ਨਾ ਦਵੇ ਤੇ ਪਰਮਾਤਮਾ ਹਰ ਇੱਕ ਨੂੰ ਸੁੱਖ ਦੀਆਂ ਘੜੀਆਂ ਦਵੇ ਪਰਮਾਤਮਾ ਹਰ ਇੱਕ ਨੂੰ ਰਾਤ ਦੁਗਣੀ ਦਿਨ ਚੋਕਣੀ ਤਰੱਕੀ ਦਵੇ ਮੈਂ ਇਹ ਕਾਮਨਾ ਕਰਦਾ ਹਾਂ ਹਾਂਜੀ ਨਵੇਂ ਸਾਲ ਦੀ ਆਮ ਤੇ ਗੁਰੂ ਘਰ ਦੇ ਦਰਸ਼ਨ ਕਰਨ ਵਾਸਤੇ ਆਏ ਆ ਅਸੀਂ ਹੋਰ ਵੀ ਜਿੰਨੀਆਂ ਸੰਗਤਾਂ ਗੁਰੂ ਘਰ ਦੇ ਦਰਸ਼ਨ ਕਰਨ ਵਾਸਤੇ ਆਈਆਂ ਜਾਂ ਜਿੰਨੇ ਵੀ ਆ ਰਹੀਆਂ ਸੰਗਤਾਂ ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਆ ਕਿ ਨਵੇਂ ਸਾਲ ਦੇ ਉੱਤੇ ਗੁਰੂ ਘਰ ਦੇ ਦਰਸ਼ਨ ਕਰੋ ਆ ਕੇ ਖੁਸ਼ੀਆਂ ਪ੍ਰਾਪਤ ਕਰੋ ਔਰ ਨਵਾਂ ਸਾਲ ਖੁਸ਼ੀਆਂ ਭਰਿਆ ਆਵੇ ਖੁਸ਼ੀਆਂ ਭਰਿਆ ਬਤੀਤ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਜੀ ਦਾ ਖਾਲਸਾ ਵਾਹਿਗੁਰੂ ਜੀ ਫਤਿਹ ਸਭ ਸੰਗਤਾਂ ਨੂੰ ਜੀ ਗੁਰੂ ਕਰਾਏ ਆ ਜੀ ਨਵੇਂ ਸਾਲ ਦੀਆਂ ਖੁਸ਼ੀਆਂ ਦੇ ਵਿੱਚ ਮੱਥਾ ਟੇਕ ਨਾਮ ਸਤਿਗੁਰੂ ਨੂੰ ਕਿਸੇ ਸਾਲ ਵਿੱਚ ਜਿਹੜੀ ਸਾਡੀ ਕਮੀਆਂ ਜਾਂ ਘੁੱਲਾ ਹੋ ਗਿਆ ਉਹਨਾਂ ਦੀ ਮਾਫੀ ਮੰਗਣ ਤੇ ਅਰਦਾਸ ਕਰਨਾ ਹੈ ਕਿ ਗੁਰੂ ਮਹਾਰਾਜ ਆਉਣ ਵਾਲਾ ਸਾਲ ਸਾਰਿਆਂ ਦੀ ਸੰਗਤ ਦੀ ਚੜ੍ਹਦੀ ਕਲਾ ਤੇ ਮਿਹਰ ਹਮੇਸ਼ਾ ਬੁਰੀ ਰੱਖੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਫਤਿਹ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪਵਿੱਤਰ ਸਥਾਨ ਗੁਰਦਸਤਿ ਬੇਰ ਸਾਹਿਬ ਜਿੱਥੇ ਲੱਖਾਂ ਦੀ ਜਲਵਾ ਵਿੱਚ ਅੱਜ ਨਤਮਸਤਕ ਹੋ ਰਹੀਆਂ ਸਾਰੀਆਂ ਸੰਗਤਾਂ ਇਸ ਵੀ ਸਾਨੂੰ ਦਾ ਕਰਕੇ ਨਵੇਂ ਸਾਲ ਦੀਆਂ ਖੁਸ਼ੀਆਂ ਮਾਣਨ ਵਾਸਤੇ ਪਹੁੰਚ ਰਹੀਆਂ ਨੇ ਜਿੱਥੇ ਸੰਗਤਾਂ ਇਸ ਨਵੇਂ ਸਾਲ ਨੂੰ ਮਨਾਉਂਦੀਆਂ ਨੇ ਮੈਂ ਸਿੱਖ ਇਤਿਹਾਸ ਦੀ ਗੱਲ ਕਰਾਂ ਖਾਸ ਕਰਕੇ ਸਿੱਖਾਂ ਦਾ ਨਵਾਂ ਸਾਲ ਆ ਉਹ ਇੱਕ ਚੇਤਨੋਂ ਆਰੰਭ ਹੁੰਦਾ ਸਾਰੇ ਗੁਰਸਿੱਖ ਗੁਰੂ ਨਾਨਕ ਦੇਵ ਨਾਮ ਲੈਵਾ ਸੰਗਤਾਂ ਇੱਕ ਚੇਤਨੋਂ ਨਵੇਂ ਸਾਲ ਦੀ ਮੁਬਾਰਕ ਦਿੰਦੇ ਨੇ ਸੰਗਤਾਂ ਨੂੰ ਔਰ ਮਨਾਉਂਦੇ ਨੇ ਜੇ ਆਪਾਂ ਕਾਰੋਬਾਰੀ ਧੰਦੇ ਦੀ ਗੱਲ ਕਰੀਏ ਜੇ ਬਿਜ਼ਨਸ ਦੀ ਗੱਲ ਕਰੀਏ ਲੋਕਾਚਾਰੀ ਦੀ ਗੱਲ ਕਰੀਏ ਜਾਂ ਜਿਵੇਂ ਕਾਰੋਬਾਰ ਧੰਦੇ ਚੱਲਦੇ ਨੇ ਜਿਵੇਂ ਸਿਸਟਮ ਚੱਲਦਾ ਸਾਰਾ ਦੁਨਿਆਵੀ ਉਹਦੇ ਸਾਹ ਜਿਹੜਾ ਨਵਾਂ ਸਾਲ ਆ ਉਹ 1 ਜਨਵਰੀ ਨੂੰ ਆਰੰਭ ਹੁੰਦਾ ਜਿਹੜਾ ਗੁਰਸਿੱਖੀ ਲੈਵਲ ਤੇ ਨਵਾਂ ਸਾਲ ਆ ਉਹ ਇੱਕ ਚੇਤ ਨੂੰ ਆਰੰਭ ਹੁੰਦਾ ਪਰ ਮੈਂ ਫਿਰ ਵੀ ਇਸ ਸਾਲ ਦੀਆਂ ਸਮੂਹ ਗੁਰੂ ਨਾਨਕ ਨਾਮ ਲੈਵਾ ਸੰਗਤਾਂ ਨੂੰ ਵਧਾਈ ਦਿਨਾ ਇਹ ਵੀ ਬੇਨਤੀ ਕਰਨਾ ਕਿ ਸਭ ਗੁਰੂ ਨਾਨਕ ਨਾਮ ਲੈਵਾ ਸੰਗਤਾਂ ਜਿਹੜਾ ਸਿੱਖ ਇਤਿਹਾਸ ਨਾਲ ਸੰਬੰਧਿਤ ਆ ਨਾਨਕ ਸ਼ਹੀ ਕੈਲੰਡਰ ਅਨਸਾਰ ਆ ਇੱਕ ਚੇਤ ਨੂੰ ਨਵਾਂ ਸਾਲ ਮਨਾਵੇ